ਕਿ ਮੇਰਾ ਕੋਈ ਢਿੱਡ ਫੋਲ ਕੇ ਦੇਖੇ, ਮੈਂ ਬੜੀ ਦੁਖੀ ਹਾਂ। ਮੈਂ ਕਿਸੇ ਨੂੰ ਮਹਿਸੂਸ ਨਹੀਂ ਹੋਣ ਦਿੰਦੀ, ਨਹੀਂ ਮਹਿਸੂਸ ਹੋਣ ਦਿੰਦੀ ਮੈਂ ਕਿਸੇ ਨੂੰ। ਇੱਕ ਵਾਰ ਨਹੀਂ ਵਾਪਸ ਆਇਆ ਉਹ। ਅਰੇ ਫੌਜੀ ਪੁੱਤਰਾਂ ਨੂੰ ਇਹੋ ਕਹਿੰਦੀ ਹਾਂ ਵੀ ਦਲੇਰ ਹੋ ਕੇ, ਮਾਵਾਂ ਦੇ ਪੁੱਤਰ ਸ਼ੇਰ ਹੋ ਤੁਸੀਂ। ਮੈਂ ਤਾਂ ਸਵੇਰੇ ਵੀ ਕਹਿਣ ਡਈ ਅੰਕਲ ਤੈਨੂੰ, ਮੈਂ ਕਿਹਾ ਮੈਨੂੰ ਰਫਲ ਦਿਓ ਮਨਦੀਪ ਵਾਲੀ, ਮੈਂ ਜਾਂਦੀ ਹਾਂ ਪਾਕਿਸਤਾਨ ਨਾਲ ਲੜਨ। ਮੈਂ ਕਿਹਾ ਮੈਂ ਸਭ ਤੋਂ ਅੱਗੇ ਹੋਵਾਂਗੀ, ਆਪਣੇ ਮਨਦੀਪ ਦਾ ਬਦਲਾ ਮੈਂ ਲੈਂਦੀ ਹਾਂ। ਮੈਂ ਕਿਹਾ।
ਦੇਸ਼ ਭਰ ਦੇ ਵਿੱਚ 11 ਮਈ ਨੂੰ ਮਾਂ ਦਿਵਸ ਮਨਾਇਆ ਗਿਆ ਹੈ। ਇਸ ਦੌਰਾਨ ਹਰ ਬੱਚੇ ਦੇ ਵੱਲੋਂ ਆਪਣੀ ਮਾਂ ਨੂੰ ਪਿਆਰ ਤੇ ਦੁਲਾਰ ਜਿੱਥੇ ਦਿੱਤਾ ਜਾਂਦਾ ਹੈ, ਉੱਥੇ ਹੀ ਸਨਮਾਨ ਵੀ ਭੇਟ ਕੀਤੇ ਜਾਂਦੇ ਨੇ। ਪਰ ਜਦੋਂ ਮਾਂ ਦਿਵਸ ਵਾਲੇ ਦਿਨ ਕਿਸੇ ਮਾਂ ਦੀ ਕੁੱਖ ਉਜੜ ਜਾਵੇ ਤਾਂ ਉਸ ਦੇ ਲਈ ਸਭ ਤੋਂ ਮੰਦਭਾਗੀ ਗੱਲ ਕਿਹੜੀ ਹੋਏਗੀ? ਗੁਰਦਾਸਪੁਰ ਦੇ ਵਿੱਚ ਅਜਿਹੀ ਹੀ ਮਾਂ ਦਾ ਸਨਮਾਨ ਕੀਤਾ ਗਿਆ ਮਾਂ ਦਿਵਸ ਵਾਲੇ ਦਿਨ, ਤਾਂ ਜੋ ਉਸ ਦਾ ਮਨੋਬਲ ਵਧਾਇਆ ਜਾ ਸਕੇ। ਦਰਅਸਲ ਪੁਲਵਾਮਾ ਹਮਲੇ ਦੇ ਦੌਰਾਨ 182 ਬਟਾਲੀਅਨ ਦੇ ਕਾਂਸਟੇਬਲ ਮਨਦੀਪ ਕੁਮਾਰ ਸ਼ਹੀਦ ਹੋ ਗਏ ਸਨ, ਜਿਸ ਦੀ ਮਾਂ ਕੁੰਤੀ ਦੇਵੀ ਦਾ ਸਨਮਾਨ ਸ਼ਹੀਦ ਸੈਨਿਕ ਪਰਿਵਾਰ ਸੁਰੱਖਿਆ ਪਰਿਸ਼ਦ ਦੇ ਵੱਲੋਂ ਉਹਨਾਂ ਦੇ ਘਰ ਪਹੁੰਚ ਕੇ ਕੀਤਾ ਗਿਆ, ਤਾਂ ਜੋ ਇਸ ਮਾਂ ਦਾ ਹੌਸਲਾ ਵਧਾਇਆ ਜਾ ਸਕੇ।
ਮੈਂ ਬਹੁਤ ਮਹਿਸੂਸ ਕਰਨਾ ਚਾਹੁੰਦੀ ਹਾਂ, ਦੁੱਖ ਵੀ ਬਹੁਤ ਆ ਤੇ ਮਾਣ ਵੀ ਬੜਾ ਮੈਨੂੰ। 7 ਸਾਲ ਹੋ ਗਿਆ ਉਹਨੂੰ ਗਏ ਤੇ, ਪਰ ਮੈਂ ਰੋਜ਼ ਹੀ ਮਰਨੀ ਆ, ਰੋਜ਼ ਹੀ ਜੀਂਦੀ ਹਾਂ। ਮੈਂ ਰੋਜ਼ ਰਾਤ ਮੈਂ ਸੌਂਦੀ ਨਹੀਂ ਕਿਤੇ, ਸੁਣਨੀ ਆ ਜਿੱਲੇ ਤੇ ਰਾਤ ਮੇਰੇ ਕੋਲ ਸੁੱਤਾ ਨਹੀਂ ਜਾਂਦਾ। ਮਨਦੀਪ ਹਰ ਵੇਲੇ ਮੈਨੂੰ ਚੇਤੇ ਆਉਂਦਾ, ਜਿੱਲੇ ਆਉਣਾ ਮੋਮ ਮੋਮ ਅੱਜ ਮਦਰ ਡੇ ਆ ਅੱਜ। ਮੈਂ ਕਹਿਣਾ ਬੱਚਾ ਰਾਜੀ ਬਾਜੀ ਰਹਿ ਬਾਹਰ, ਮਹਾਰਾਜ ਤੇਰੀਆਂ ਵੱਡੀਆਂ ਉਮਰਾਂ ਕਰੇ। ਅੱਜ ਰਾਤ ਮੈਂ ਸਾਰੀ ਰਾਤ ਨਹੀਂ ਸੁੱਤੀ ਬੱਚਾ, ਅੱਜ ਤੇਰੇ ਲਈ ਆਖਰੀ ਦਿਨ ਹੀ। ਇੱਕ ਵਾਰੀ ਕਿਤੇ 7 ਸਾਲਾਂ ਚ ਆ ਜਾਂਦਾ ਘਰ, ਅੱਜ ਅੱਠਵਾਂ ਸਾਲ ਲੱਗ ਜਾਣਾ ਉਹਨੂੰ। ਤੇ ਇੱਕ ਵਾਰ ਨਹੀਂ ਵਾਪਸ ਆਇਆ ਉਹ। ਅਰੇ ਫੌਜੀ ਪੁੱਤਰਾਂ ਨੂੰ ਇਹੋ ਕਹਿੰਦੀ ਹਾਂ ਵੀ ਦਲੇਰ ਹੋ ਕੇ, ਮਾਵਾਂ ਦੇ ਪੁੱਤਰ ਸ਼ੇਰ ਹੋ ਤੁਸੀਂ। ਮੈਂ ਤਾਂ ਸਵੇਰੇ ਵੀ ਕਹਿਣ ਡਈ ਅੰਕਲ ਤੈਨੂੰ, ਮੈਂ ਕਿਹਾ ਮੈਨੂੰ ਰਫਲ ਦਿਓ ਮਨਦੀਪ ਵਾਲੀ, ਮੈਂ ਜਾਂਦੀ ਹਾਂ ਪਾਕਿਸਤਾਨ ਨਾਲ ਲੜਨ। ਮੈਂ ਕਿਹਾ ਮੈਂ ਸਭ ਤੋਂ ਅੱਗੇ ਹੋਵਾਂਗੀ, ਆਪਣੇ ਮਨਦੀਪ ਦਾ ਬਦਲਾ ਮੈਂ ਲੈਂਦੀ ਹਾਂ। ਮੈਂ ਕਿਹਾ ਮੇਰੀ ਪੀਸ ਕੋਈ ਨਹੀਂ ਜਾਂਦੀ, ਮੈਂ ਕੀ ਕਰਾਂ, ਮੈਨੂੰ ਪਤਾ ਜਿਤਨਾ ਮੈਂ ਜੀਨੀ ਆ, ਮੈਂ ਇੱਕ ਘੜੀ ਨਹੀਂ ਜੀ ਸਕਦੀ, ਪਰ ਮੈਨੂੰ 7 ਸਾਲ ਹੋਏ ਜਿੰਦੀ ਨੂੰ, ਰੋਜ਼ ਹੀ ਮਰਨੀ ਆ, ਰੋਜ਼ ਹੀ ਜੀਨੀ ਆ ਮੈਂ।
ਆਂਟੀ, ਕਿੰਨਾ ਕੁ ਮਾਣ ਆ ਉੱਤੇ?
ਮੈਨੂੰ ਬਹੁਤ ਮਾਣ ਸੀ ਉਹਦੇ ਤੇ, ਮੇਰਾ ਸ਼ੇਰ ਪੁੱਤਰ ਹੀ ਉਹ, ਏਡਾ ਦਲੇਰ ਹੀ। ਮੈਂ ਨਾ ਪੁੱਤਰ ਅੱਗੇ ਨਾ ਹੋਇਆ ਕਰ, ਕਹਿੰਦਾ ਮੰਮੀ ਕੁਛ ਨਹੀਂ ਹੁੰਦਾ ਮੈਨੂੰ, ਜਿਹੜੀ ਗੋਲੀ ਤੇ ਮੇਰਾ ਨਾਂ ਲਿਖਦਾ ਉਹ ਮੇਰੇ ਵੱਜਣੀ ਆ, ਕਹਿੰਦਾ ਮੈਨੂੰ ਕੁਛ ਨਹੀਂ ਹੋਣਾ ਕਹਿੰਦਾ।
ਮੈਂ ਵੀ ਫਿਕਰ ਕਰਦੀ ਰਹਿੰਦੀ ਘਰ। ਬਾਰ ਬਾਰ ਇਹ ਕਹਿਣਾ, "ਮਨਦੀਪ, ਕੱਚਾ ਨਾਂ ਦਾ ਮੀਪਾ ਹੀ ਲਾੜਦਾ, ਮੀਪਾ, ਮੀਪਾ ਕਹਿੰਦੇ ਰਹੀ, ਮੈਂ ਮੀਪੇ ਅੱਗੇ ਨਹੀਂ ਹੋਏ ਕਰ।" ਕਹਿੰਦਾ, "ਮੰਮੀ, ਕੋਈ ਗੱਲ ਨਹੀਂ, ਮੈਨੂੰ ਕੁਛ ਨਹੀਂ ਹੁੰਦਾ।" ਸੱਤੀ ਸਗਾੜੀ ਤਾਂ ਵੀ ਤੇ ਅੱਗੇ ਉਹ ਆਖਣਾ, ਸਾਹਿਬ ਨੇ ਆਖਿਆ, ਕਹਿੰਦਾ, "ਨਹੀਂ, ਤੂੰ ਕੱਲਾ ਕੱਲਾ ਹੈ, ਤੂੰ ਅੱਗੇ ਨਹੀਂ ਹੋਇਆ ਕਰ।" ਕਹਿੰਦਾ, "ਸਾਹਿਬ ਜੀ, ਜਿਹੜੇ ਮੇਰੀ ਗੋਲੀ ਦਾ ਨਾਂ ਲਿਖੇ ਦਾ, ਉਹ ਮੇਰੇ ਵੱਜਣੀ ਵੱਜਣੀ ਹੈ, ਉਹ ਮੇਰੇ ਹੋਣੀ ਹੋਣੀ ਹੈ।" ਤੇ ਮੈਨੂੰ ਉਹਨੂੰ ਭੇਤ ਨਹੀਂ ਦਿੱਤਾ ਵੀ ਮੈਂ ਮੰਮੀ ਇਹ ਕੀਤੇ ਦਾ ਕਮਾਂਡੋ ਕਰ ਲਈ ਹੈ ਜਾਂ ਇਹ ਕੀਤਾ, ਮੈਨੂੰ ਇੱਕ ਵਾਰੀ ਭੇਤ ਨਹੀਂ ਦਿੱਤਾ ਉਹਨੇ। ਮੈਂ ਘਰ ਹੁਣ ਰੋਜ਼ ਹੀ ਯਾਦ ਕਰ ਕਰਕੇ ਰੋਂਦੀ ਹਾਂ ਵੀ ਮਨਦੀਪ, ਇੱਕ ਵਾਰੀ ਆ ਘਰ, ਇੱਕ ਵਾਰੀ ਆ ਮਿਲ, ਘਰ ਇੱਕ ਵਾਰੀ ਮਿਲ ਜਾ, ਘਰ ਸੁੰਨਾ ਤੇਰੇ ਬਾਝੋਂ ਮੇਰਾ, ਮੈਂ ਨਹੀਂ ਜੀ ਸਕਦੀ ਤੇਰੇ ਬਾਝੋਂ। ਬਾਕੀ ਮੈਂ ਫੌਜੀ ਪੁੱਤਰਾਂ ਨੂੰ ਇਹੋ ਕਹਿੰਦੀ ਹਾਂ ਵੀ ਸ਼ੇਰ ਹੋ ਕੇ ਲੜੋ ਪਾਕਿਸਤਾਨ ਨਾਲ। ਮੈਂ ਤਾਂ ਦੇਸ਼ ਤੋਂ ਕੁਰਬਾਨ ਕਰ ਦਿੱਤਾ ਆਪਣਾ ਬੱਚਾ, ਕੱਲਾ ਕੱਲਾ ਮੇਰਾ ਬੇਟਾ ਇੱਕੋ ਹੀ, ਨਾ ਧੀ ਹੈ ਨਾ ਕੋਈ ਪੁੱਤਰ ਹੈ। ਇਹੋ ਕਹਿੰਦੀ ਵੀ ਬੱਚਾ ਆਪਣਾ ਖਿਆਲ ਰੱਖੋ ਤੇ ਸ਼ੇਰ ਹੋ ਕੇ ਅੱਗੇ ਲੜੋ ਇਹਨਾਂ ਨਾਲ, ਪਾਪੀਆਂ ਬੰਦਿਆਂ ਨਾਲ। ਮੈਂ ਤਾਂ ਗੁਆ ਬੈਠੀ ਆਪਣਾ ਬੱਚਾ।
आज सारा देश मदर डे मना रहा है। हर कोई सोशल मीडिया पे स्टेटस डाल रहा है। एक बेटा माँ के साथ आलिंगनबद्ध होके अपनी खुशी का इजहार कर रहा है। लेकिन आज हम पहुँचे हैं एक ऐसी वीर माँ के घर, जिस वीर माँ ने आज से 7 साल पहले मदर डे के दिन ही अपना पुत्र जो है देश की बलिवेदी पर कुर्बान कर दिया। बात कर रहा हूँ मैं कांस्टेबल मनदीप कुमार की, जो अपने माता पिता के इकलौते बेटे थे, जो आज से 7 साल पहले जम्मू कश्मीर में पाक प्रशिक्षित आतंकियों से लड़ते हुए अपना बलिदान दे गया और मदर डे के दिन ही तिरंगे में लिपटा हुआ वो इस प्रांगण में पहुंचा। और अक्सर बेटे मदर डे के दिन कोई बुके देता है माँ को, कोई फूल देता है, कोई उपहार देता है, लेकिन मनदीप अपनी शहादत का उपहार दे गया अपनी माँ को। तिरंगे में लिपटा हुआ है और लेकिन सैल्यूट है उस माँ को, जिस माँ ने अपने वीर पुत्र की अर्थी को कंधा देकर शमशान तक ले जाकर पाकिस्तान को ये संदेश दिया कि हिंदुस्तान की, पंजाब की माँओं के कंधों में इतनी ताकत है कि वो अपने पुत्रों को शमशान तक कंधा दे सकती हैं। आज सैल्यूट है इस माँ को। आज भी आपने उस माँ की बात सुनी, जिस माँ ने कहा कि मैंने अपना पुत्र तो देश पर वार दिया, लेकिन सरहद पर लड़ने वाले सारे सैनिक जो हैं वो मेरे पुत्र हैं। आशीर्वाद दिया उन बेटाओं को जो सरहदी हमारे सीमा प्रहरी हैं कि बेटा, शेर की तरह लड़ो। और ये भी कहा इस माँ ने कि जो हालात आज पाकिस्तान ने पैदा कर दिए हैं, मुझे भी बंदूक दे दो, मैं सरहद पर जाकर पाकिस्तान से लोहा ले सकती हूँ, दो दो हाथ कर सकती हूँ और अपने वीर पुत्रों के, अपने जो सैनिक शहीद हुए हैं, उनकी शहादत का मैं बदला ले सकती हूँ। बहुत कम ऐसी माएँ हैं जिनके जज्बात ऐसे हैं। सो आज शहीद सैनिक परिवार सुरक्षा परिषद की पूरी टीम ने आज मनदीप के बलिदान को नमन किया है और मदर डे के दिन इस माँ का सम्मान कर इस माँ का आशीर्वाद लिया है। मैं ईश्वर से प्रार्थना करता हूँ कि इस वीर माँ को, इस वीर पिता को हौसला दे, ताकत दे और ये मनदीप की शहादत को एक कमजोरी नहीं, अपनी ताकत बनाए। और मनदीप एक ऐसा योद्धा था जिसकी बलिदान के बाद देश के राष्ट्रपति ने उन्हें पुलिस जो ब्रेवरी मेडल था वो देकर सम्मानित किया। सो ये राष्ट्रपति अवार्डेड परिवार है। सो मैं नमन करता हूँ इस माँ को, इस पिता को, जिन्होंने ऐसा वीर पुत्र देश की बलिवेदी पर कुर्बान कर दिया। धन्यवाद। जय हिंद, जय भारत।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।